ਸ਼੍ਰੀ ਭਵਾਨੀ ਉਸਤਤ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਭਵਾਨੀ ਜੀ ਸਹਾਇ, ਸ਼੍ਰੀ ਮਾਇਆ ਲక్ష్ਮੀ ਜੀ ਸਹਾਇ। ਉਸਤਤ ਸ਼੍ਰੀ ਮਾਇਆ ਲక్ష్ਮੀ ਜੀ ਕੀ। ਸ੍ਰੀ ਮੁਖ ਵਾਕ ਪਾਤਸ਼ਾਹੀ ਦਸਵੀਂ ਦੋਹਰਾ। ਛਾਇਆ ਰੂਪੀ ਹੋਏ ਕੈ ਵਿਚਰਤ ਸ਼੍ਰੀ ਗੋਪਾਲ, ਆਪੇ ਲక్ష్ਮੀ ਬਾਪ ਧਰੇ ਜੀਉ ਜੰਤ ਪ੍ਰਤਪਾਲ। ਚੌਪਈ। ਸ਼੍ਰੀ ਮਾਇਆ ਮੁਖ ਕਰੋ ਉਚਾਰ, ਦਰਿਦਰ ਸਾਗਰ ਤੇ ਲਿਹੋ ਉਬਾਰ। ਰਹਾਉ। ਦੋਹਰਾ। ਆਦ ਭਵਾਨੀ ਸੁਰੀ ਮਾਇਆ ਜਾ ਕੋ ਨਾਮ, ਇਨ ਬਿਨ ਸਰੈ ਨ ਏਕ ਛਿਨ, ਪੂਰਨ ਹੋਤ ਨਾ ਕਾਮ। ਸੁਖਦਾਇਕ ਮੰਗਲ ਕਰਨ ਪ੍ਰਤਪਾਲੈ ਬਹੁ ਭਾਂਤ, ਸੁਬੁੱਧ then ਜੈ ਜੈ ਕਰਨ ਮਾਇਆ ਸ਼੍ਰੀ ਜਗ ਮਾਤ। ਬਿਸਨ ਪਦ ਸਾਰੰਗ ਛਪੈ ਜਗ ਬੰਦਨ ਜਗਨਾਥ, ਜਗਤ ਪਾਲਕ ਹਰ ਅੰਬੈ, ਪ੍ਰਜਾਨਾਥ ਜਗਨਾਥ, ਸੇਵਕ ਰਛਕ ਜਗਦੰਬੈ। ਜਗ ਤਾਰਨ ਪੈ ਹਰਨ ਪ੍ਰਜਾਪਤ ਆਦ ਭਵਾਨੀ, ਮਾਇਆ ਕੋ ਬਪ ਧਾਰ ਜਗਤ ਮਹਿ ਅਲਖ ਲਖਾਨੀ। ਅਪਦ ਬਿਨਾਸਨ ਸੁਖ ਕਰਨ ਦਾਸ ਰਛਕ ਹਰ ਮਾਇਆ, ਤੀਨ ਲੋਕ ਸਭ ਬਸ ਕਰਨ ਅਮਿਤ ਗਤ ਪ੍ਰਗਟ ਸੁਭਾਇਆ। ਦੋਹਰਾ। ਤੁਮ ਬਿਨ ਸਰੇ ਨਾ ਏਕ ਛਿਨ, ਕਾਰਜ ਹੋਤ ਨਾ ਸਿੱਧ, ਜਿਨ ਕੋ ਤੁਮ ਕਿਰਪਾ ਕਰੀ ਤਿਨ ਕੇ ਗ੍ਰਹਿ ਨਾਮ ਨਿਧ। ਅਗਹਾ ਦਰਿਦਰ ਨਿਵਾਰਣੀ ਪਵਹਾ ਜਾ ਕੋ ਨਾਮ, ਸਤਰ ਘਾਤਨੀ ਅਮਿਤ ਗਤ ਮਿੱਤਰ ਪਾਲ ਸੁਖ ਧਾਮ। ਮਨ ਬਾਂਛਤ ਫਲ ਦੇਤ ਹਰ ਭਗਤ ਆਪੁਨੋ ਜਾਨ, ਸੁਜਸ ਦੇਤ ਮੰਗਲ ਕਰਨ ਸਭ ਕੋ ਕਰ ਕਲਿਆਣ। ਦੀਨ ਬੰਦ ਜਗ ਤਾਰਣੀ ਮਾਇਆ ਬਾਪ ਹਰ ਰਾਏ, ਜਵਾਲ ਬੇਸਾਲ ਮੁਖ ਤੇ ਜਵਲਤ ਸੰਕਟ ਕਰੋ ਸਹਾਇ। ਮਹਿ ਪਾਲਣ ਜਗ ਮੰਡਣੀ ਖਲ ਖੰਡਨ ਜਗ ਮਾਤ, ਅਚਲ ਸਵਰੂਪ ਅਨੂਪ ਗਤ ਮਾਇਆ ਸ਼੍ਰੀ ਜਗਨਾਥ। ਦਾਸ ਨਿਵਾਜਨ ਭਗਤ ਹਿਤ ਸਿੱਖਿਅਨ ਕੇ ਪ੍ਰਤਪਾਲ, ਮੁਕਤ then ਰੱਛਿਆ ਕਰਨ ਮਾਇਆ ਸ਼੍ਰੀ ਗੋਪਾਲ। ਦਾਨ ਦੇਨ ਬਹੁ ਜਗਤ ਕੋ ਪ੍ਰਤਪਾਲੇ ਬਹੁ ਭਾਂਤ, ਕਾਲ ਰਛ ਜਗ ਪਾਲਣੀ ਬਿਦਨਾ ਸ਼੍ਰੀ ਪ੍ਰਭਨਾਥ। ਦਇਆ ਕਰਨ ਕਿਲ ਬਿਖ ਹਰਨ ਮਾਇਆ ਅਛਲ ਸਰੂਪ, ਬਿਆਦ ਹਰਨ ਸੰਕਟ ਦਰਨ ਖਲ ਖੰਡਨ ਜਗ ਭੂਪ। ਭਗਤ ਦਾਇਨੀ ਦਾਸ ਹਿਤ ਰਛ ਕਰਨ ਸਭ ਜਾਨ, ਦੀਨ ਨਿਵਾਜਨ ਭੈ ਹਰਨ ਕਰੁਣਾ ਨਿਧ ਭਗਵਾਨ। ਸਿੱਧ ਕਰਨ ਮੰਗਲ ਸਬਨ ਵਿਆਪਕ ਸਕਲ ਸੰਸਾਰ, ਚੌਰਾਸੀ ਜੋਇਨ ਕਟਤ ਸਿਮਰਤ ਸ਼੍ਰੀ ਸੋ ਮੁਰਾਰ। ਸੋਰਠਾ। ਧਨਦਾਇਕ ਦਿਵਿ ਦੇਨ ਪ੍ਰਜਾ ਪਾਲਣੀ ਪ੍ਰਜਾਪਤ, ਕੁਮਤ ਨਾਸ ਮਤ ਦੇਨ।
ਅਮਿਤ ਤੇਜ ਅਮਿਤੋਜ ਗਤ। ਬਿਸਨ ਪਦ ਸਾਰੰਗ ਛਪੈ ਛੰਦ। ਨਵਲਨਾਥ ਨਿਰਬਾਨ ਸਬੁੱਧ ਦਾਇਕ ਮੰਗਲ ਕਰ, ਕਾਲ ਬਿਨਾਸਨ ਰਹਿਤ ਕਾਲ ਸੁਤਦਾਇਕ ਨਰ ਹਰ। ਕਰੁਣਾ ਨਿਧ ਸੋ ਕਿਰਪਾਲ, ਕਲਪ ਬ੍ਰਿਛ ਜਾ ਕੀ ਛਾਇਆ, ਸੋ ਨਾਥ ਨਿਰੰਜਨ ਨਰ ਹਰੀ, ਸਭ ਜਗਤ ਸਹਾਇਆ। ਮਾਇਆ ਬਾਪ ਜਗ ਮਾਹੇ, ਦੁਖ ਹਰਤਾ ਸਭ ਜਗਤ ਕੀ, ਜਿਸ ਸੁਣੀਅਤ ਦੁਖ ਜਾਹੇ, ਜਸ ਪੂਰਨ ਹਰ ਲక్ష్ਮੀ। ਦੋਹਰਾ। ਨਰਕ ਨਿਵਾਰਨ ਜਗਤ ਗੁਰ, ਮੋਹਨ ਸਕਲ ਸੰਸਾਰ, ਰਿਜਕ ਦੇਨ ਸਭ ਜਗਤ ਕੋ, ਜਸ ਪੂਰਨ ਭੰਡਾਰ। ਛਪੈ ਛੰਦ। ਅਗ ਕੰਦਨ ਭਵ ਹਰਨ, ਜੋਗ ਜਵਾਲਾ ਛਤਰੀ ਬ੍ਰਿਤ, ਧਰਮ ਤੁਜਾ ਫਰਹਰਤ, ਧਰਮ ਮੂਰਤ ਧਰਮਾ ਕ੍ਰਿਤ, ਅਸੀ ਪਾਨ ਅਸਕੇਤ। ਖੜਗ ਧੁਜ ਧਰਮ ਧਨੁਰ ਧਰ, ਅਕਾਲ ਮੂਰਤ ਅਨੁਭਵ ਪ੍ਰਕਾਸ਼, ਅਮਿਤੋਜ ਅਟਲ ਬਰ, ਨਿਹਕਲੰਕ ਨਿਰਬਾਨ, ਅਬ ਚਲ ਸਵਰੂਪ ਅਨੁਭਵ ਜੁਗਤ, ਨਿਰਾਕਾਰ ਨਿਰਬਿਆਦ, ਮਦਨ ਮੂਰਤ ਵਿਦਿਆ ਸੁਪਤ। ਛਪੈ ਛੰਦ। ਨਵ ਤਨ ਨਵਲ ਕਿਸੋਰ, ਅਮਰਗਤ ਜਾ ਕੀ ਬਾਨੀ, ਅਤ ਸੁੰਦਰ ਸ਼ਬਦ ਧਰੇ, ਪ੍ਰਜਾਪਤ ਜਵਾਲਾ ਰਾਨੀ। ਧਰਮ ਸਿੰਧ ਕਲਿਆਣ, ਸੁਦਾਗਤ ਮਾਇਆ ਕਰਨੀ, ਏਕ ਦ੍ਰਿਸ਼ਟ ਭਵ ਤਰਤ, ਜਾਸਗਤ ਊਨਮ ਤਰਣੀ। ਕਲਾ ਧਾਰ ਸਭ ਮਧਿਆ ਰਾਜਤ, ਗਾਜਤ ਕੇਹਰ ਸਮ, ਨੂਪਰ ਚਰਨ ਅਪਾਰ, ਤੁਨ ਸੁਣੀਅਤ ਭਾਜੇ ਸੋ ਜਮ। ਦੋਹਾ ਸੋਰਠਾ। ਸਭ ਕਿਛ ਤੁਮਰੇ ਹਾਥ, ਜਿਸ ਦੇਵੇ ਸੋ ਪਾਵਹੀ, ਸ਼੍ਰੀ ਨਾਥਾਂ ਕੇ ਨਾਥ, ਮਾਇਆ ਚਰਨ ਤੇ ਆਵਹੀ। ਦਇਆ ਰੂਪ ਭਗਵੰਤ, ਦਰਿਦਰ ਨਿਵਾਰਨ ਸੁਖ ਕਰਨ, ਮੰਗਲ ਰੂਪ ਅਨੰਤ, ਅਬਦ ਬਿਨਾਸਨ ਜੈ ਕਰਨ, ਲੋਕ ਚਤੁਰਦਸ ਨਾਥ, ਰਮਾ ਰਾਵ ਸਭ ਜਗਤ ਕੀ, ਦੀਨਾ ਨਾਥ ਅਨਾਥ। ਮਾਇਆ ਕਰੋ ਇਸ ਪਤਤ ਕੀ, ਮੈਂ ਤਰ ਓਟ ਨਾ ਔਰ, ਪਏ ਦਵਾਰ ਮਾਇਆ ਹਰੀ, ਦੂਸਰ ਨਾਹੀ ਠੌਰ। ਕਿਸ ਕੋ ਜਾਚੋ ਨਰ ਹਰੀ, ਹਰ ਹੋ ਦੀਨ ਅਪਦਾ ਹਰੀ, ਮਿਹਰ ਉਪਾਵੋ ਦੁਖ ਹਰੋ। ਮਇਆ ਕਰੋ ਇਸ ਪਤਤ ਪਰ, ਮੰਗਲ ਕਰ ਅਪਦਾ ਹਰੋ। ਦਰਿਦਰ ਸਾਗਰ ਮਹਿ ਡੂਬਤੇ, ਹੇ ਮਾਇਆ ਜਗਤਾਤ, ਤੁਛ ਬਾਤ ਤੁਮ ਨਿਕਟ ਹੈ, ਗਹਿ ਭੁਜ ਲਿਹੋ ਰਘੁਨਾਥ। ਕਰਮਹੀਨ ਮਤਹੀਨ ਹਉ, ਅਲਪ ਬੁੱਧ ਮਤ ਥੋਰ, ਮਹਾਪਤਿਤ ਦੁਖੀਆ ਅਧਿਕ, ਚਿਤਵੋ ਆਪਣੀ ਓਰ। ਮਿਹਰ ਨਜ਼ਰ ਕੀ ਫਜ਼ਲ ਸੇ, ਚਿਤਵੋ ਦੀਨ ਦਇਆਲ, ਮੀਨ ਤਪਤ ਜਲ ਦੇਹੁ ਹਰ, ਕਰੁਣਾ ਨਿਧ ਗੋਪਾਲ। ਕਿਰਪਾ ਸਿੰਧ ਸੰਕਟ ਹਰਨ, ਕਲਪ ਬ੍ਰਿਛ ਜਹ ਸ਼ਾਹਾ। ਸਿੱਧ ਰੂਪ ਅਨਹਦ ਸ਼ਬਦ, ਜਿਹ ਸਮ ਦੂਸਰ ਨਾਹਾ। ਚਾਰਣੀ ਦੋਹਰਾ। ਸ਼੍ਰੀ ਮਾਇਆ ਜਗ ਮੋਹਨੀ, ਨੇਹ ਕਲੰਕ ਜਿਹ ਰੂਪ। ਤੀਨ ਲੋਕ ਬੰਧਤ ਚਰਨ, ਬ੍ਰਹਮਾ ਵਿਸ਼ਨ ਅਨੂਪ। ਬਿਸਨ ਪਦ ਸਾਰੰਗ ਛਪੈ, ਸੇਸ ਸਹਸ ਫਨ ਰਟਤ। ਤਦਿਪ ਤੁਮ ਅੰਤ ਨ ਪਾਵਤ, ਨੇਤ ਨੇਤ ਸਭ ਕਹਿਤ ਬੇਦ। ਸੁਰ ਨਰ ਮੁਨ ਧਿਆਵਤ, ਚਿਤ ਚਿੰਤਾ ਨਰ ਹਰਤ। ਮਾਇ ਇੱਛਾ ਪੂਰਨ ਜਗ, ਕਲਮਲ ਆਗ ਸਭ ਹਰਤ। ਮੁਖ ਮੰਡਲ ਨਵ ਤਨ ਸ਼ਬ, ਕਵਲ ਨੈਣ ਸੋ ਨ੍ਰਿਪਣ ਨ੍ਰਿਪਤ। ਕਟ ਕੇਹਰ ਮ੍ਰਿਗ ਲੋਚਨੀ, ਕਦਲ ਸੁਜੰਗ ਆਜਾਨ ਬਾਹੋ, ਪ੍ਰਜਾ ਪਾਲ ਦੁਖ ਮੋਚਨੀ। ਬੜਾ ਦੋਹਰਾ। ਹੈ ਚਤੁਰ ਬਾਹੋ ਅਸ਼ਟਾ ਕਰੀ, ਨਾਰ ਸਿੰਘ ਜਿਹ ਕੇ ਭੇਸ। ਪ੍ਰਹਿਲਾਦ ਉਬਾਰਿਓ ਦੁਖ ਹਰਿਓ, ਹਰਨਾਕਸ ਹਰਿਓ ਨਰੇਸ। ਇੰਦਰ ਦੋਹਰਾ। ਮੁਕਤ ਦੇਨ ਮੰਗਲ ਕਰਨ, ਛੇਮ ਕਰਨ ਹਰ ਰਾਏ। ਸਰੁਤ ਬਚਨੀ ਸਰੁਤ ਕਰਨ ਹਰ, ਸਭ ਕੋ ਕਰੋ ਸਹਾਇ। ਬਿਸ਼ਨ ਪਦ ਗੌੜੀ। ਛੇਮ ਕਰਨ ਇਛ ਪੁੱਜਣ, ਅਮਰ ਧਨ ਬ੍ਰਿਤ ਮਹੀ ਧਰ। ਰਛ ਕਰਨ ਭੈ ਹਰਨ, ਸਦਾ ਜੈ ਧਰਮ ਧਨੁਰ ਧਰ। ਮਾਇਆ ਨਾਮ ਅਪਾਰ, ਜਗਤ ਮਹਿ ਪ੍ਰਗਟ ਭਵਾਨੀ। ਸੰਕਟ ਦਰਿਦਰ ਅਪਦਾ ਹਰਨ, ਪੀਰ ਤ੍ਰੈ ਲੋਕ ਪਛਾਨੀ। ਦੀਨਾ ਨਾਥ ਸਨਾਥ, ਸਭਨ ਪ੍ਰਤਪਾਲ ਕਰਈਆ। ਜਗ ਬੰਧਨ ਪੈ ਹਰਨ, ਮਾਏ ਦੁੱਧ ਪੂਤ ਦੇਵਈਆ। ਮਨ ਬਾਂਛਤ ਫਲ ਦੇਤ, ਬਿਰਦ ਕੀ ਲਾਜ ਰਖਈਆ। ਦੀਨਨ ਕੀ ਪ੍ਰਤਪਾਲ, ਧਰਮ ਬ੍ਰਿਤ ਅਪਦ ਮਿਟਈਆ। ਇੰਦਰ ਸੋਰਠਾ। ਮਾਇਆ ਛਲ ਸਰੂਪ, ਮੋਸ਼ ਕਰਨ ਸੰਕਟ ਹਰਨ। ਬਿਦਨਾ ਸਗਲ ਸੰਸਾਰ, ਰਿਜਕ ਦੇਨ ਇੱਛਿਆ ਪੁੱਜਣ। ਰਸਾਲ ਦੋਹਰਾ। ਸੁਖਦ ਦੇਨ ਅਨਹਦ ਕਰਨ, ਜੈ ਜੈ ਮੰਗਲ ਰੂਪ। ਅਬਿਨਾਸੀ ਅਬਚਲ ਸਦਾ, ਬਿਦਨਾ ਬ੍ਰਹਮ ਸਰੂਪ। ਦਰਬਿ ਉਪਾਵਨ ਕੇ ਨਿਮਿਤ, ਸਿਮਰੋ ਸ਼੍ਰੀ ਜਗ ਮਾਏ। ਆਦਿ ਅੰਤ ਰਛਿਆ ਕਰਨ, ਸਭ ਕੋ ਕਰੋ ਸਹਾਇ। ਅਗਮ ਰੂਪ ਮਾਇਆ ਹਰੀ, ਪਰਮ ਸਿੰਧ ਕੀ ਖਾਨ। ਕੁਮਾਤ ਬਿਨਾਸਨ ਜੈ ਕਰਨ, ਦਾਤਾ ਸਗਲ ਜਹਾਨ। ਦੂਖ ਨਿਵਾਰਨ ਆਗ ਹਰਨ, ਦੀਨ ਦਿਆਲ ਕਿਰਪਾਲ। ਸਰਣ ਪਰੇ ਕੀ ਰਾਖਤੀ, ਦਾਤਾ ਸਗਲ ਗੋਪਾਲ। ਸ੍ਰੀ ਨਾਰਾਇਣ ਜਗਤ ਪਿਤ, ਭਵ ਖੰਡਨ ਜਗ ਮਾਤ। ਸ੍ਰਿਸ਼ਟ ਉਪਾਵਨ ਜਗ ਕਰਨ, ਪ੍ਰਤਪਾਲੇ ਦਿਨ ਰਾਤ। ਕਿਰਤਾਰਥ ਮੰਗਲ ਕਰਨ, ਕਰੁਣਾ ਨਿਧ ਕਰਤਾਰ। ਕਾਲ ਰਛ ਤਾਰਨ ਪ੍ਰਭੂ, ਮਾਇਆ ਰੂਪ ਮੁਰਾਰ। ਮਧੁਰ ਧੁਨ ਛੰਦ ਦੋਹਰਾ। ਬਿਦਨਾ ਸਗਲ ਸੰਸਾਰ ਕੀ, ਸਿਰਜਾ ਧਰਨ ਆਕਾਸ। ਚੰਦ ਸੂਰਜ ਦੋਇ ਦੀਵੜੈ, ਕੀਨੇ ਬਿਬਿਧ ਪ੍ਰਕਾਸ਼। ਬ੍ਰਹਮਾ ਵਿਸ਼ਨੂੰ ਉਪਾਏ ਕੈ, ਕੀਨੀ ਸਖਤ ਪਸਾਰ। ਕੋਟ ਤੇ ਤੀਸਾ ਸੁਰ ਭਏ, ਨਾਲੇ ਇੰਦਰ ਭੁਆਰ।
ਸੁਰ ਨਰ ਮੁਨ ਗੰਧਰਬ ਰਚੇ, ਜਖ ਕਿੰਨਰ ਗਨ ਪ੍ਰੇਤ। ਅਸੁਰ ਪ੍ਰਬਲ ਦਾਨੋ ਬਿਕਟ, ਰਾਹੋ ਨਿਸ਼ਤਰ ਗ੍ਰਹਿ ਹੇਤ। ਛਪੈ ਛੰਦ ਸਪਤ ਸਿੰਧ ਸਤਦੀਪ, ਖੰਡ ਨਵ ਖੰਡ ਬਨਾਇਓ। ਜਲ ਥਲ ਪਰਬਤ ਕਨਕ, ਮੇਰ ਹਿਮ ਭੂਮ ਰਚਾਇਓ। ਪਸ਼ ਪੰਛੀ ਜਲ ਜੀਵ, ਅਨਲ ਗਗਨ ਅੰਤਰ ਕੀਨਾ। ਅੰਡਜ ਜੇਰਜ ਸੇਤਜ ਉਤਭੁਜ ਪ੍ਰਗਟ ਸੋ ਕੀਨਾ। ਨਰਕ ਸੁਰਗ ਚਹੁ ਜੁਗ ਬਨੇ, ਰਾਤਰ ਦਿਨਸ ਪਲ ਮਾਸ। ਪਵਨ ਪਾਨੀ ਬੈਸੰਤਰੋ, ਠਾਕੁਰ ਚੇਰੋ ਦਾਸ। ਦੋਹਰਾ। ਦੁਖ ਸੁਖ ਦੋਇ ਕੱਪਰੇ ਬਣੇ, ਮਾਨੋ ਕਾ ਵਿਵਹਾਰ। ਧਰਮ ਪਾਪ ਸਾਖੀ ਦੋ, ਬਿਦਨਾ ਠਟਿਓ ਅਪਾਰ। ਕਨਕ ਦੋਹਰਾ। ਜਾਤ ਜਾਤ ਰਚਨਾ ਭਈ, ਸਭ ਮਹਿ ਆਪ ਖਿਲੰਤ। ਨੀਚ ਊਚ ਮਹਿ ਆਪ ਹਰ, ਬਿਰਲਾ ਕੋਇ ਬੁਝੰਤ। ਰਾਵ ਰੰਕ ਪ੍ਰਜਾ ਭਈ, ਗ੍ਰਾਮ ਨਗਰ ਸਭ ਦੇਸ। ਭੂਪ ਛਤਰਪਤ ਤੇਜ ਬਰ, ਸੂਰੇ ਜੋਧ ਨਰੇਸ। ਖੱਤਰੀ ਬ੍ਰਾਹਮਣ ਸੂਦ ਵੈਸ, ਚਾਰ ਵਰਨ ਕੀ ਖਾਨ। ਮਾਇਆ ਸੁਪਨ ਸੁਖੋਪਤੀ, ਪੁੰਨ ਦਾਨ ਇਸਨਾਨ। ਬਲੀ ਤਪੀ ਜੋਗੀ ਕੀਏ, ਜਟਾ ਜੂਟ ਨਖ ਧਾਰ। ਗ੍ਰਹੀ ਜਤੀ ਜਾਪੀ ਹੋਏ, ਨਾਨਾ ਬਿਦ ਬੈਪਾਰ। ਸੁਰ ਨਰ ਮੁਨ ਦੇਵੀ ਬਨੇ, ਆਪ ਬਨੇ ਅਵਤਾਰ। ਰਤਨ ਲਾਲ ਹੀਰਾ ਮੁਕਤ, ਕੰਚਨ ਰੂਪ ਸੁਧਾਰ। ਸਭ ਮੈਂ ਤੁਹੀ ਨਿਰੰਜਨਾ, ਉਨੀ ਠੌਰ ਨ ਕੋਏ। ਘਟ ਘਟ ਮਹਿ ਵਿਚਰੇ ਪ੍ਰਭੂ, ਨਾ ਕੋਏ ਹੁਆ ਨਾ ਹੋਏ। ਰਹਾਉ। ਚਾਰ ਵੇਦ ਖਟ ਅਸ਼ਟ ਦਸ, ਬਿਦਨਾ ਰਚ ਵਿਸਥਾਰ। ਤੀਨ ਲੋਕ ਰਚਨਾ ਭਈ, ਕਰਤਾ ਸਿਰਜਨਹਾਰ। ਤੁਮ ਬਿਨ ਸਰੇ ਨਾ ਏਕ ਛਿਨ, ਤੁਮ ਸਭ ਜੀਅਨ ਪ੍ਰਾਨ। ਤੁਮ ਕਰਤਾ ਸਭ ਜਗਤ ਕੀ, ਤੁਮ ਹੀ ਤੇ ਸਭ ਮਾਨ। ਰਹਾਉ। ਕਰਮ ਧਰਮ ਸੁਚ ਨੇਮ ਜਪ, ਖਟ ਕਰਮਨ ਕੀ ਰੀਤ। ਸੰਨਿਆਸੀ ਪੁਨ ਸਰੁਤ ਧੁਨ, ਨਟ ਨਾਟਕ ਸੰਗੀਤ। ਜੰਤਰ ਮੰਤਰ ਤੰਤਰਨ ਭਈ, ਥਿਤ ਵਾਰ ਰੁੱਤ ਮਾਸ। ਰਸ ਕਸ ਭੋਜਨ ਬਿੰਜਨਾ, ਦੁਗਧ ਖੀਰ ਜਗ ਰਾਸ। ਨੇਕੀ ਬਦੀ ਖੁਸ਼ੀਆਂ ਘਨੀ, ਜੋਗ ਭੋਗ ਕੀ ਖਾਨ। ਰਿੱਧ ਸਿੱਧ ਚਿੰਤਾ ਸਕਲ, ਜੀ ਜੰਤ ਪ੍ਰਮਾਨ। ਬਿਪਤ ਸਪਤ ਅਪਦਾ ਰਚੀ, ਰਚਨਾ ਅਨੇਕ ਪ੍ਰਕਾਰ। ਬਨ ਤ੍ਰਿਣ ਪਰਬਤ ਭੂਮ ਧਰ, ਉਡਗ ਨਛੱਤਰ ਗਨਾਰ। ਸਭ ਮਹਿ ਏਕ ਨਾਰਾਇਣ, ਮਾਇਆ ਕੋ ਬਪ ਧਾਰ। ਪ੍ਰਤਪਾਲੈ ਬਹੁ ਜੀ ਜੰਤ, ਸਭ ਕੋ ਦੇਤ ਆਹਾਰ। ਮਾਧੋ ਦੋਹਰਾ। ਫੂਲ ਫਲ ਬਿਰਖਾ ਤੁਹੀ, ਤੁਹੀ ਸਭਨ ਕੀ ਸਾਰ। ਤੁਮ ਸਭ ਕੋ ਪੈਦਾ ਕਰੋ, ਤੁਮ ਹੀ ਕਰੋ ਸੰਘਾਰ। ਪੰਚਾਲ ਦੋਹਰਾ। ਜਬ ਮਾਇਆ ਹਰ ਬਪ ਧਰਿਓ, ਤਬ ਸਭ ਹੀ ਵਿਵਹਾਰ। ਗੁਪਤ ਪ੍ਰਗਟ ਸਭ ਘਟ ਬਿਖੈ, ਵਰਤੇ ਰੂਪ ਅਪਾਰ। ਜੁਗ ਜੁਗਾਂਤ ਸੁਨ ਧੁੰਦ ਤੇ, ਏਕ ਅਲਖ ਕਰਤਾਰ। ਗੁਪਤ ਪ੍ਰਗਟ ਸਭ ਘਟ ਬਿਖੈ, ਵਰਤੈ ਰੂਪ ਅਪਾਰ। ਆਨੰਦ ਦੋਹਰਾ।
ਸਰਬਲੋਹ ਰਛਿਆ ਕਰਨ ਸੰਤਨ ਕੇ ਸੁਖ ਧਾਮ। ਸ੍ਰੀ ਮਾਇਆ ਜਗ ਬੰਦਨੀ ਲక్ష్ਮੀ ਜਾ ਕੋ ਨਾਮ। ਮੰਗਲ ਦੋਹਰਾ। ਕਰੁਣਾ ਕਰ ਸੋ ਕਿਰਪਾ ਕਰੋ ਹਉ ਮਤ ਮੰਦ ਅਭਾਗ। ਦੋ ਕਰ ਜੋਰ ਬਿਨਤੀ ਕਰਤ ਰਤੀ ਭਾਗ ਮੋਹਿ ਜਾਗ। ਕਰਮ ਰੇਖ ਮਾਇਆ ਤੁਹੀ ਤੁਹੀ ਸਭਨ ਕੀ ਸਾਰ। ਜਬ ਤੁਮਰੀ ਕਿਰਪਾ ਭਈ ਜਾਗਤ ਭਾਗ ਲਿਲਾਰ। ਆਨੰਦ ਦੋਹਰਾ। ਆਨੰਦ ਰੂਪ ਅਨਹਦ ਸਦਾ ਅਨਦਿਨ ਅਨੰਦ ਆਨੰਦ ਅਨੰਦ ਬਿਨੋਦ ਅਨੰਤ ਹਰ ਅਨਹਦ ਅਨੰਦ ਗੋਬਿੰਦ ਜੈ ਦੋਹਰਾ। ਜੈਸ ਜੈਤ ਜੈ ਕਰ ਜਈ ਜੈ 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 ਜਗਦੀਸ਼। ਜਵਤ ਜਮਨ ਜਤ ਬ੍ਰਤ ਜਗਤ ਜਗ ਮਗ ਜਗ ਮਹਿ ਈਸ। ਪਵਿੱਤਰ ਦੋਹਰਾ। ਪਰਮ ਪਵਿੱਤਰ ਪੁਨੀਤ ਪਤ ਪੀਤੰਬਰ ਪ੍ਰਤ ਨਾਮ। ਪਾਪ ਪਰਨ ਪੂਰਨ ਪਿੱਤਰ ਪੀਰ ਪਰਾ ਪਰਧਾਮ। ਧਰਮ ਸੋਰਠਾ। ਧਰਮ ਧਾਰ ਤਨ ਧੰਨ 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 ਧਰਨੀ ਤਰਾ। ਧੀਰਜ ਧਰਮ ਸੋ ਧਿਆਨ ਧੁੰਦ ਧੂਰ ਧੀਰਕ ਧਰਾ। ਮੋਹਨ ਸੋਰਠਾ। ਮਨ ਮੋਹਨ ਮਿਹਰਵਾਨ ਮੰਗਲ ਮਗਨ ਮਹਾਨ ਮਤ। ਮਾਧੋ ਮਦਨ ਮੁਰਾਰ ਮਧਸੂਦਨ ਮੋਹਕ ਮਹਤ। ਚਿਤਾਨੰਦ ਸੋਰਠਾ। ਚਿੰਤਾ ਮਨ ਚਿਰਕਾਲ ਚਿਤ ਚੀਰ ਚੈਤਨ ਚਿਤ ਚੰਚਲ ਚਪਲ ਅਚਾਲ। ਦ੍ਰਿਗ ਚਕੋਰ ਪੰਕਜ ਅਚੁੱਤ। ਛਤਰੀ ਸੋਰਠਾ। ਛਤਰੀ ਛਿਤ ਛਿਤਾਰ ਸ਼ੀਰਸ਼ ਮੋਹ ਛੇਤਰ ਸ਼ਕਤ। ਛਿਪਰ ਛੇਮ ਸ਼ੈਸ਼ਾਰ ਸ਼ਾਰ ਕਰਨ ਸ਼ੁਦਰਨ ਬਿਪਤ। ਭਾਵੀ ਉਦੋਤ ਸੋਰਠਾ। ਭਾਵੀ ਭੁਗਤ ਭੰਡਾਰ ਪੀਰ ਭੀਮ ਭੈਰਵ ਹਰਨ। ਪਵਹਾ ਪੂਤ ਪਵਾਨ ਭਗਤ ਭਾਵ ਭਵ ਜਲ ਤਰਨ। ਪਾਰਸ ਸੋਰਠਾ। ਪਾਰਸ ਪਿਤਾ ਪੁਰਾਨ ਪਰਮਾਨੰਦ ਪ੍ਰੀਤਮ ਪ੍ਰਭੂ ਪੂਰਨ ਪੁਰਖ ਪੁਰਾਨ। ਪਾਪ ਪੁੰਜ ਗਾਰਤ ਸਭੂ ਨਾਰਾਇਣ ਸੋਰਠਾ। ਨਾਰਾਇਣ ਨਿਰੰਕਾਰ ਨਾਰ ਸਿੰਘ ਨਰ ਹਰ ਨਵਲ ਨਿਰਬਿਕਾਰ ਨਿਰਹਾਰ। ਨੰਦ ਨੰਦਨ ਨੇਤਰ ਕਵਲ ਗਿਰਧਾਰ ਦੋਹਰਾ। ਗਿਰਧਾਰੀ ਗੋਬਿੰਦ ਗੁਰੂ ਗੋਵਰਧਨ ਗੋਪਾਲ ਗੋਸਾਈ ਗੋਪੀ ਬੱਲਭ ਗੋਪਨਾਥ ਗੋਵਾਲ। ਕਵਲ ਸੋਰਠਾ। ਕਾਰਨ ਕਰਨ ਕਰੀਮ ਕੇਸਵ ਕਿਰਤਾਰਥ ਕਰਨ ਕੋਮਲ ਕਮਲ ਨਵੀਨ ਕੋਟ ਲੰਸ਼ ਕੰਟਕ ਹਰਨ। ਖਾਲਕ ਸੋਰਠਾ। ਖਾਲਕ ਖਲਕ ਖੁਦਾਏ ਖੈਰ ਖੂਬ ਖੁਸ਼ਹਾਲ ਖੁਸ਼। ਖਾਲਸ ਖਸਮ ਆਤਾਏ ਖਾਮੈ ਖੂਨ ਖਾਤਾ ਬਖਸ਼। ਕਨ ਸਿਆਮ ਦੋਹਰਾ। ਘਟ ਘਟ ਮੈਂ ਘਨ ਸਿਆਮ ਜੂ ਕਹਿਰਤ ਕਨ ਕਨ ਘੋਰ, ਜੀ ਜੰਤ ਚਾਤ੍ਰਿਕ ਮਯੂਰ। ਚਿਤਵਿਤ ਕੋਕਿਲ ਮੋਰ। ਦਇਆ ਦੋਹਰਾ। ਦੀਨ ਦਿਆਲ ਦਾਤਾ ਦਇਆ, ਦੁਖ ਦਲਿੱਦਰ ਦਲ ਦੁੰਦ। ਦ੍ਰਿੰਗ ਬਿਸਾਲ ਦੁਤ ਅਦਿਯੰ, ਦਿਨ ਕਰ ਸਮਰ ਮੁਕੰਦ। ਓੰ ਦੋਹਰਾ। ਓੰ ਵਾਸੁਦੇਵ ਵੇਦਨ ਵਿਦਤ, ਵਾਰ ਵਾਰ ਲਖ ਵਾਰ। ਔਰ ਨਿਬਾਹ ਵੈਰੀ ਨਹੀਂ, ਵੈਰ ਹਰਨ ਕਰਤਾਰ। ਸਹੰਸ ਮੁਖੀ ਦੋਹਰਾ। ਸਹਨ ਸਾਹ ਸਹਿ ਪਤ ਸਗਲ, ਸੰਸੈ ਸਿਹਰ ਸਿਰਾਏ। ਸੱਜਣ ਸਾਧ ਸੰਸਾ ਨਹੀਂ, ਸੀਤਲ ਸਤ ਸੁਖਦਾਏ। ਇੰਦਰਗ ਦੋਹਰਾ। ਈਸਰ ਈਸ ਇਮਾਨ ਇਕ, ਇਮ ਨਾਇਕ ਇਮ ਨਾਏ। ਇਕ ਇਕ ਈਕਾਨ ਇਸ, ਇੰਦਰ ਲਾ ਇੰਤਹਾਏ। ਝੁਰਨ ਦੋਹਰਾ। ਝੁਰਨ ਝੋਰ ਝੰਕਤ ਝਪਟ, ਝਿਮ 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 ਚੁਨਕਾਰ। ਝੀਨ ਸ਼ਬਦ ਝਾਂਜਨ ਝਰਨ, ਝਗਰਾ ਝੂਠ ਚਿੰਘਾਰ। ਟੋਟਕ ਦੋਹਰਾ। ਟੋਟ ਟੂਟ ਟੰਟਾ ਟਰਨ, ਟੀਕਾ ਸਗਲ ਸੰਸਾਰ। ਟਕ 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 ਨਿਰਖਉ ਤੁਮਹਿ, ਏਕ ਟਿਕਨ ਕਰਤਾਰ। ਠੌਰ ਠੌਰ ਠਾਕੁਰ ਠੱਟਿਓ, ਬਿਨ ਠਾਕੁਰ ਨਹਿ ਠਾਟ। ਠਾਕ ਠੇਕ ਸੋ ਦੂਰ ਯਹ, ਨਹਿ ਬਾਗਾ ਨਹਿ ਠਾਟ। ਨਿਡਰ ਦੋਹਰਾ। ਡਾਂਗਰ ਡੀਂਗਰ ਹਉ ਅਧਿਕ, ਤੁਮ ਨਿਡਰ ਡਰ ਡਾਰ। ਬਾਰ ਬਾਰ ਡੰਡੌਤ ਤੁਮ, ਤੋਹ ਜਸ ਡੰਕ ਅਪਾਰ। ਢੀਠ ਦੋਹਰਾ। ਢੋਰ ਢੀਮ ਢਾਡੀ ਢਿਮਕ, ਹਉ ਧਰ ਟਾਕ ਪਲਾਸ। ਢੇਰ ਢੀਠ ਢੁਲਕਤ ਫਿਰਤ, ਟਹਿ ਟਹਿ ਪਰਨ ਉਦਾਸ। ਛਪੈ। ਤਰੁਣ ਤਾਪ ਤਮ ਹਰਨ, ਤਤ ਤਿਆਗੀ ਤੀਰਥ ਤਤ। ਤਿਮਰ ਤਪਤ ਤਿਖ ਟਰਨ, ਤੋਖ ਤਪੀਆਂ ਅੰਤਰਗਤ। ਜੰਤਰ ਮੰਤਰ ਮਹਿ ਆਪ, ਆਪ ਤੋਸਾ ਤਕੀਆ ਛਿਤ। ਤਟ ਤੀਰਥ ਤਿਟ ਕਾਟ ਆਪ, ਆਪੇ ਤਪਸੀ ਬ੍ਰਿਤ। ਤਾਪ ਨਿਵਾਰਨ ਤਾਮ ਹਰਨ, ਅਗਨਾਸਨ ਅਮਿਤੋ ਜਗਤ। ਤਕੀਆ ਤਾਨ ਨਿਤਾਨ, ਮਾਨਦਾਇਕ ਛਤਰੀਨ ਪਤ। ਥੀਰਖਤ ਦੋਹਰਾ। ਥਾਨ ਥਨੰਤਰ ਰਾਮ ਰਹੇ, ਅਸਥਿਰ ਥੀਰ ਦਇਆਲ। ਥਕਤ ਥਕਤ ਆਏ ਪ੍ਰਭੂ, ਕਰ ਗੈ ਲਿਹੋ ਗੋਪਾਲ। ਮੰਗਲ ਦੋਹਰਾ। ਮੰਗਲ ਨਿਤ ਮੰਗਲ ਸਦਾ, ਮੰਗਲ ਮੰਗਲ ਭੂਪ। ਜੈ ਮੰਗਲ ਜੈ ਮੰਗਲਾ, ਸੁਭ ਮੰਗਲ ਅਨੂਪ। ਫਿਰਤ ਫਿਰਤ ਬਹੁ ਬਿਤ ਫਿਰੇ, ਫੇਰ ਚੁੱਕੀ ਨਾ ਫੇਰ। ਫਾਹ ਫਾਸ ਫਾਸੀ ਫਟਕ, ਜਿਨਹਿ ਕਹਿਓ ਇਕ ਬੇਰ। ਬਿਸਨ ਦੋਹਰਾ। ਬਿਸਨ ਸੋ ਵਿਆਪਕ ਸਰਬ ਮੈਂ, ਬਿਆਦ ਹਰਨ ਬਿਖ ਜਾਲ। ਬਾਰ ਬਾਰ ਬੰਦਤ ਚਰਨ, ਬਿਪਤ ਬਿਗਨ ਰਛ ਪਾਲ। ਰਾਮ ਦੋਹਰਾ। ਰਾਮ ਰਮਤ ਸਭ ਘਟ ਬਿਖੈ, ਸਭ ਮੈਂ ਰਾਮ ਰਹੀਮ। ਰਾਵ ਰੰਕ ਰਈਅਤ ਤੁਹੀ, ਰਾਵਤ ਰਾਜ ਕਰੀਮ।
ਲਲਿਤ ਦੋਹਰਾ। ਲਾਲ ਗੋਪਾਲ ਦਇਆਲ ਲਾਲ, ਲਲਿਤ ਬਚਨ ਲਖ ਰੂਪ, ਲਲਿਤ ਰੰਗ ਲਲਤਾ ਲਲਾ, ਲਾਲ ਖਿਆਲ ਅਨੂਪ। ਹਰਿਆਵਲ ਦੋਹਰਾ। ਹਰ ਹੀਰਾ ਹਰਿਆਵਲਾ, ਹਰ ਹਰ ਕੀਨੋ ਜੰਗ, ਹਰਨ ਭਰਨ ਹਰ ਹਰ ਹਰੀ, ਹੇ ਮੰਚਲ ਹਰ ਮੰਗ। ਗਿਆਨੀ ਯਤਨ ਬਿਹੀਨ, ਗਿਆਤ ਰੂਪ ਅਨੁਭਉ ਸਦਾ, ਰਾਣਾ ਰਾਉ ਪ੍ਰਬੀਨ, ਅਚਲ ਅਥਾਹ ਸਦ ਸਰਬਦਾ। ਆਦ ਅੰਤ ਜੁਗ ਜੁਗ ਅਟਲ, ਸਰਬ ਸਿਉ ਵਿਆਪੀ ਦੇਵ, ਉਤਪਤ ਪਰਲੈ ਕਰਨਹਾਰ, ਮਾਇਆ ਲਖ ਅਭੇਵ। ਜਲ ਥਲ ਮਹੀਅਲ ਜੀ ਜੰਤ, ਨਭ ਮੰਡਲ ਪਾਤਾਲ, ਸਵਰਗ ਮ੍ਰਿਤ ਚੌਦਹ ਭਵਨ, ਬਿਦਨਾ ਸੁਆਮ ਗੋਪਾਲ। ਨਾਮ ਠਾਮ ਘਟ ਘਟ ਬਿਖੈ, ਸਭ ਮੈਂ ਰਮਤ ਪ੍ਰਕਾਸ਼, ਅੱਖਰ ਬਾਣੀ ਸਭ ਤੂਹੀ, ਸਭ ਮੁਖ ਦੇਤ ਗਿਰਾਸ। ਦੋਹਰਾ। ਲక్ష్ਮੀ ਕੋ ਬਬ ਧਾਰ ਹਰ, ਮਾਇਆ ਕਰ ਪ੍ਰਕਾਸ਼। ਹਰਨ ਭਰਨ ਸਭ ਜਗਤ ਕੀ, ਸੰਤਨ ਕੀ ਸੁਖ ਰਾਸ। ਨਰਾਜ ਛੰਦ। ਅਚਲ ਥਾ ਗੰਮਿ ਕਾ ਬੇਅੰਤ ਧਿਆਨ ਧਾਰੀਐ, ਜਗਤ ਮਾਤ ਅੰਬਿਕਾ ਸੁ ਨਿਤਿ ਨੇਮ ਚਾਰੀਐ। ਅਖੰਡ ਖਿਆਲ ਖੰਡ ਕਾ ਪ੍ਰਚੰਡ ਜਾਪ ਜਾਪੀਐ, ਅਕਾਲ ਕਾਲ ਕਾਲ ਕਾ ਬੇਅੰਤ ਥਾਪ ਥਾਪੀਐ। ਜਗਤਰ ਮਾਤ ਜਾਲਪਾ ਸੁ ਨਿਤਿ ਪ੍ਰਤ ਗਾਈਐ, ਅਖੰਡ ਚੰਡ ਚੰਡ ਕਾ ਪ੍ਰਭਾਤੇ ਉਠ ਧਿਆਈਐ। ਸੋ ਅਸ਼ਟ ਬਾਹਾ ਈਸੁਰੀ ਕਲਿਆਣ ਰੂਪ ਪੇਖੀਐ, ਚਤੁਰ ਭੁਜਾ ਸਿੰਘਾਸਨੀ ਅਨੰਤ ਕੈ ਬਿਸੇਖੀਐ। ਜਗਤ ਮਾਤ ਲక్ష్ਮੀ ਚਰਨ ਚਿਤ ਲਾਈਐ, ਅਨੰਤ ਰੂਪ ਮੰਗਲਾ ਬਿਸੇਖ ਕੈ ਮਨਾਈਐ। ਜਯੰਤ ਜੈਤ ਜੈ ਕਰੀ ਸੁਦਾਗਤੀ ਬਖਾਨੀਐ, ਕਵਲ ਨੈਣ ਕੇਸਰੀ ਸੁਜਾਪ ਮੰਤਰ ਠਾਨੀਐ। ਅਮਰ ਅਟਲ ਅਗਾਧ ਬੋਧ ਦਿਆਲ ਲਾਲ ਜਾਪੀਐ, ਸੁਸ਼ੀਲ ਸਤਿ ਧਰਮ ਬ੍ਰਿਤ ਪੇਖ ਪੇਖ ਤਰਾਪੀਐ। ਅਨਾਸ ਕਾਸ ਬ੍ਰਹਮ ਕੋ ਨਮਸਕਾਰ ਨਿਤਯੰ, ਅਦਾਗ ਅਦਵਿਆਤਮਾ ਸਦੀਵ ਸਤਿ ਚਿੱਤਿਯੰ। ਮੁਰਾਰ ਮੰਗਲ ਹਰੀ ਬਕੱਤਰ ਤੇ ਉਚਾਰੀਐ, ਸੁਬਾਸੁਰੀ ਬੰਦੇਸਵਰੀ ਸੁਧਿਆਏ ਪਾਪ ਟਾਰੀਐ। ਜਿਅੰਤ ਜਵਾਲ ਜਾਲਪਾ ਹਿਰਦੈ ਮਜਾਰ ਧਾਰੀਐ, ਬਪੁੰਜ ਪਾਪ ਕੋਟ ਕੋਟ ਧਿਆਏ ਗਾਏ ਜਾਰੀਐ। ਮਛ ਕਛ ਨਾਰ ਸਿੰਘ ਬਰਾਹ ਰੂਪ ਗਾਈਐ, ਪਰਸੁ ਰਾਮ ਰਾਮ ਕ੍ਰਿਸ਼ਨ ਬਾਵਨਾ ਧਿਆਈਐ। ਜਗਨਨਾਥ ਨਿਹਕਲੰਕ ਦੇਵ ਸੰਤ ਨਾਈਐ, ਅਕਾਲ ਮੂਰਤ ਸਤਨਾਮ ਨਾਮ ਕੋ ਰਿਝਾਈਐ। ਜਲੰ ਥਰੰ ਗਿਰੰ ਨਬੰ ਸਮਸਤ ਰੂਪ ਜਾਨੀਐ, ਸੋ ਕੀਟ ਹਸਤ ਤ੍ਰਣੁ ਮੇਰ ਬ੍ਰਹਮਹੀ ਬਖਾਨੀਐ। ਅਨੰਤ ਨਾਮ ਬੇਅੰਤ ਕੋ ਬੈਰਾਟ ਕੋ ਪਛਾਨੀਐ। ਜਯੰ ਸਦੈਵ ਕਾਲ ਕਾ ਸੁਮੰਤਰ ਜਾਪ ਠਾਨੀਐ, ਜਯੰ ਸਦੈਵ ਕਾਲ ਕਾ ਸੁਮੰਤਰ ਜਾਪ ਠਾਨੀਐ। ਦੋਹਰਾ। ਸਤ ਸਤ ਅਨਪਉ ਸਦਾ ਕਹਿ ਲਗ ਕਰੋ ਬਖਾਨ। ਸ਼੍ਰੀ ਮਾਇਆ ਜਗ ਤਾਰਣੀ, ਰਾਖੋ ਲਾਜ ਨਿਦਾਨ। ਸਤ ਸਤ ਅਨਪਉ ਸਦਾ ਕਹਿ ਲਗ ਕਰੋ ਬਖਾਨ। ਸ਼੍ਰੀ ਮਾਇਆ ਜਗ ਤਾਰਣੀ, ਰਾਖੋ ਲਾਜ ਨਿਦਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।